ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਲਓ ਜੀ ਦੋਸਤੋ, ਵੀਡੀਓ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹਾਂ। ਆਪਣਾ ਮੂਹਰਲਾ ਫਰੰਟ ਇਸ ਤਰ੍ਹਾਂ ਦਿਖਾਈ ਦੇਣ ਲੱਗ ਪਿਆ। ਕੰਮ ਪਹੁੰਚ ਗਿਆ ਛੱਤਾਂ ਤੇ, ਤੇ ਬੈਕ ਸਾਈਡ ਤੇ ਕੰਮ ਹੁਣ ਚੱਲ ਰਿਹਾ ਹੈਗਾ। ਆਪਣਾ ਇਧਰਲੀ ਸਾਈਡ ਇਹ ਲੱਗ ਰਹੇ ਨੇ ਬੈਕ ਸਾਈਡ ਦੇ ਕਮਰਿਆਂ ਦੇ ਪਰਦੇ 4 ਇੰਚੀ ਗਾਰੇ ਦੇ ਵਿੱਚ। ਤੇ ਇਧਰਲੇ ਪਾਸੇ ਵੀ ਆਪਾਂ ਕੰਮ ਆਪਣਾ ਸ਼ੁਰੂ ਕਰਨਾ। ਤੁਹਾਨੂੰ ਵੀਡੀਓ ਦੇ ਵਿੱਚ ਬਣੇ ਰਹੋ ਦੋਸਤੋ। ਜਿਨ੍ਹਾਂ ਨੇ ਨਵਾਂ ਮਕਾਨ ਸ਼ੁਰੂ ਕਰਨਾ, ਦੱਸਾਂਗੇ ਤਕਰੀਬਨ ਆਪਣਾ ਟੋਟਲ ਕਿੰਨਾ ਖਰਚਾ ਹੈ ਤੇ ਠੇਕੇ ਤੇ ਕੰਮ ਸਸਤਾ ਪੈਂਦਾ ਕਿ ਦਿਹਾੜੀ ਤੇ ਸਸਤਾ ਪੈਂਦਾ। ਤੁਹਾਨੂੰ ਸਾਰਾ ਪ੍ਰੈਕਟੀਕਲ ਕਰਕੇ ਸਾਰਾ ਐਸਟੀਮੇਟ ਦੱਸਾਂਗੇ। ਲਓ ਜੀ, ਇੱਧਰਲੀ ਸਾਈਡ ਵੀ ਆਪਣਾ ਸ਼ੁਰੂ ਕਰਤਾ ਮਿਸਤਰੀ ਸਾਹਿਬ ਨੇ ਕੰਮ ਤੇ ਮੇਜਰ ਕੱਢ ਰਿਹਾ ਕੰਧ ਦੇ ਵਿੱਚ ਖੱਡਾ,
ਉਹ ਗੱਲ ਤਾਂ ਉਹੀ ਹੈ ਜੀ, ਉਹ ਰੌਲਾ ਤਾਂ ਆਹੀ ਹੈ।
ਭਰੂਟ ਜੇ ਮਾਰੀ ਜਾਂਦਾ। ਲਓ ਜੀ, 5-5 4-4 ਫੁੱਟ ਆਪਣੀਆਂ ਇੱਧਰ ਕੰਧਾਂ ਹੋ ਚੁੱਕੀਆਂ ਨੇ। ਤੇ ਬਾਕੀ ਮਿਲਦੇ ਆ ਫਿਰ ਨਵੀਂ ਅਪਡੇਟ ਦੇ ਨਾਲ, ਬਣੇ ਰਹੋ ਚੈਨਲ ਦੇ ਨਾਲ।